ਨੈਸ਼ਨਲ ਸਿੱਖ ਸਪੋਰਟਸ ਕੌਂਸਲ ਵੱਲੋਂ ਸੀਨੀਅਰ ਬਲਵੀਰ ਸਿੰਘ ਹਾਕੀ ਸਟੇਡੀਅਮ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਜਿੱਥੇ ਆਪਾਂ ਖੜ੍ਹੇ ਹਾਂ, ਤੁਹਾਨੂੰ ਸਟੇਡੀਅਮ ਵੀ ਦਿਖਾ ਰਹੇ ਹਾਂ। ਇਸ ਸਟੇਡੀਅਮ ਦੇ ਵਿੱਚ ਅਸੀਂ 5 ਰੋਜ਼ਾ ਜਿਹੜਾ ਟੂਰਨਾਮੈਂਟ ਕਰਵਾ ਰਹੇ ਹਾਂ, ਉਸ ਦਾ ਅੱਜ ਸੈਮੀਫਾਈਨਲ ਹੋਇਆ ਤੇ ਕੱਲ੍ਹ ਨੂੰ ਫਾਈਨਲ ਮੈਚ ਹੋਣਾ। ਤੇ ਫਾਈਨਲ ਮੈਚ ਮੌਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਿਵੇਂ ਸਾਹਮਣੇ ਹੀ ਇਸ ਸਟੇਡੀਅਮ ਦੇ ਕ੍ਰਿਕਟ ਸਟੇਡੀਅਮ ਹੈ, ਜਦੋਂ ਉੱਥੇ ਕੋਈ ਮੈਚ ਹੁੰਦਾ ਹੈ ਤਾਂ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਦਰਸ਼ਕ ਪਹੁੰਚਦੇ ਨੇ, ਦੇਖਦੇ ਨੇ ਸਟੇਡੀਅਮ ਦੇ ਵਿੱਚ ਆ ਕੇ ਮੈਚ। ਇਸੇ ਤਰੀਕੇ ਦੇ ਨਾਲ ਦਰਸ਼ਕਾਂ ਨੂੰ ਅਪੀਲ ਹੈ ਕਿ ਉਹ ਆਪਣੇ ਪਰਿਵਾਰਾਂ ਸਮੇਤ ਇਸ ਸਟੇਡੀਅਮ ਦੇ ਵਿੱਚ ਕੱਲ੍ਹ 2 ਵਜੇ ਪਹੁੰਚਣ ਤੇ ਆਨੰਦ ਮਾਣਨ ਤੇ ਹਾਕੀ ਦੇ ਵਿੱਚ ਜਿਹੜੇ ਸਾਡੇ ਸਿੱਖੀ ਸਰੂਪ ਵਾਲੇ ਖਿਡਾਰੀ ਨੇ, ਉਹਨਾਂ ਦਾ ਜਿਹੜਾ ਫਾਈਨਲ ਮੈਚ ਦੇਖ